ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਸੁਣਵਾਈ ਸੀ, ਪਰੰਤੂ ਪੰਜਾਬ ਸਰਕਾਰ ਦਾ ਵਕੀਲ ਹੀ ਨਹੀਂ ਪਹੁੰਚਿਆ। ਬਾਦਲ ਸਰਕਾਰ ਪੰਜਾਬ ਦੇ ਪਾਣੀਆਂ ਬਾਰੇ ਕਿੰਨੀ ਕੁ ਗੰਭੀਰ ਹੈ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਸੁਣਵਾਈ ਹੋਵੇ ਤੇ ਪੰਜਾਬ ਸਰਕਾਰ ਦਾ ਵਕੀਲ ਨਾ ਪਹੁੰਚੇ, ਆਖਿਰ ਪੰਜਾਬ ਦੇ ਪਾਣੀਆਂ ਦਾ ਇਹ ਮੁੱਦਾ ਹੈ ਕਿ? ਸਾਡੇ ਦਰਸ਼ਕਾਂ ਨੂੰ ਥੋੜਾ ਵਿਸਤਾਰ ਨਾਲ ਜਾਣਕਾਰੀ ਦਿਓ।
ਦੇਖੋ ਬੀਬਾ, ਜਿੱਥੋਂ ਤੱਕ ਗੱਲ ਪੰਜਾਬ ਦੇ ਪਾਣੀਆਂ ਦੀ ਆ, ਪੰਜਾਬ ਚੋਂ ਹਰਿਆਣੇ ਦੀ ਗੱਲ ਆ ਜਿਹੜੀ, ਉਹ ਤੋਂ ਪਹਿਲਾਂ ਰਾਜਸਥਾਨ ਨੂੰ ਪੰਜਾਬ ਚੋਂ ਪਾਣੀ ਜਾ ਰਿਹਾ, ਅੰਗਰੇਜ਼ਾਂ ਵੇਲੇ ਤੋਂ ਜਾ ਰਿਹਾ।
ਹਾਂਜੀ। ਜੀ।
ਉਸ ਵੇਲੇ ਪੰਜਾਬ ਨੂੰ ਜਦੋਂ ਅੰਗਰੇਜ਼ਾਂ ਨੇ ਉਹ ਰਾਜਸਥਾਨ ਨੂੰ ਪਾਣੀ ਸ਼ੁਰੂ ਕਰਵਾਇਆ, ਨਹਿਰਾਂ ਕੱਢੀਆਂ ਗਈਆਂ, ਤੇ ਉਸ ਪਾਣੀ ਦਾ ਜਿਹੜਾ ਮੁਆਵਜ਼ਾ ਸੀ ਉਹ ਮਿਲਦਾ ਸੀ।
ਜੀ। ਹਾਂਜੀ।
ਉਸ ਤੋਂ ਬਾਅਦ ਦੇਸ਼ ਦੀ ਵੰਡ ਹੋਈ ਤੇ ਉਹ ਤੋਂ ਬਾਅਦ ਪੰਜਾਬ ਦੀ ਵੰਡ ਹੋਈ ਉੱਨੀ ਸੌ ਛਿਆਹਠ ਦੇ ਵਿੱਚ, ਜਦੋਂ ਪੰਜਾਬੀ ਸੂਬਾ ਬਣਿਆ, ਹਰਿਆਣਾ ਸੀ ਜਿਹੜਾ ਉਹ ਵੱਖਰਾ ਰਾਜ ਬਣਿਆ।
ਜੀ।
ਤੇ ਸਰਕਾਰ ਨੇ ਜਿਵੇਂ ਵੰਡ ਕੀਤੀ, ਉਸੇ ਹੀ ਤਰ੍ਹਾਂ ਮਤਲਬ ਚਾਲੀ ਸੱਠ ਦੀ ਰੇਸ਼ੋ ਦੇ ਨਾਲ ਚੰਡੀਗੜ੍ਹ ਦੀ ਵੰਡ ਕੀਤੀ, ਉਸੇ ਹੀ ਤਰ੍ਹਾਂ ਚਾਲੀ ਸੱਠ ਦੀ ਰੇਸ਼ੋ ਦੇ ਨਾਲ ਪਾਣੀਆਂ ਦੀ ਵੰਡ ਕਰਤੀ ਕਿ ਜਿੰਨਾ ਪਾਣੀ ਪੰਜਾਬ ਨੂੰ ਆ, ਉਹਦਾ ਚਾਲੀ ਹਿੱਸਾ, ਚਾਲੀ ਫੀਸਦੀ ਹਿੱਸਾ ਜਿਹੜਾ ਉਹ ਹਰਿਆਣੇ ਨੂੰ ਦੇਤਾ।
ਜੀ। ਹਾਂਜੀ। ਜੀ।
ਸੋ ਇਹ ਮਸਲਾ ਇਸ ਕਰਕੇ ਗੰਭੀਰ ਹੋ ਗਿਆ ਕਿ ਇਹ ਜਿਹੜੇ ਦੋਨੇ ਸੂਬੇ ਨੇ, ਇੱਕ ਤਾਂ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਆ ਪਾਣੀਆਂ ਦਾ, ਜਿਹਨੂੰ ਰਿਪੇਰੀਅਨ ਐਕਟ ਕਹਿੰਦੇ ਆ, ਉਹਦੇ ਮੁਤਾਬਕ ਇਹ ਰਿਪੇਰੀਅਨ ਸੂਬੇ ਨਹੀਂ।
ਹਾਂਜੀ। ਜੀ।
ਦੂਸਰਾ ਇਹ ਕਿ ਪੰਜਾਬ ਕੋਲ ਇਸ ਵੇਲੇ ਜਿਹੜੇ ਅੰਕੜੇ ਦੱਸਦੇ ਨੇ ਕਿ ਪੰਜਾਬ ਕੋਲ ਆਪਣੇ ਹਿੱਸੇ ਲਈ ਪੰਜਾਬ ਦੀ ਜਿੰਨੀ ਪੰਜਾਬ ਨੂੰ ਪਾਣੀ ਦੀ ਲੋੜ ਆ, ਓਨਾ ਪਾਣੀ ਵੀ ਨਹੀਂ।
ਜੀ। ਹਾਂਜੀ।
ਪਰੰਤੂ ਉਸ ਦੇ ਬਾਵਜੂਦ ਵੀ ਪੰਜਾਬ ਤੋਂ ਪਾਣੀ ਲੈ ਕੇ ਰਾਜਸਥਾਨ ਨੂੰ ਵੀ, ਹਰਿਆਣੇ ਨੂੰ ਵੀ, ਕੁਛ ਥੋੜ੍ਹਾ ਜਿਹਾ ਜੰਮੂ ਕਸ਼ਮੀਰ ਨੂੰ ਵੀ, ਕੁਛ ਦਿੱਲੀ ਨੂੰ ਵੀ, ਮਤਲਬ ਪੰਜਾਬ ਤੋਂ ਉਹ ਪਾਣੀ ਆ ਜਿਹੜਾ ਇੱਕ ਤਰ੍ਹਾਂ ਉਹਦੇ 'ਤੇ ਡਾਕਾ ਪੈ ਰਿਹਾ।
ਜੀ।
ਸੋ ਇਸ ਮੁੱਦੇ 'ਤੇ ਦੋ ਹਜ਼ਾਰ ਪੰਜ 'ਚ ਪੰਜਾਬ ਵਿਧਾਨ ਸਭਾ 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਗਿਆ ਤੇ ਜਿਹਨੂੰ ਮਤਲਬ ਸਮਝੌਤਾ ਤੋੜੂ ਬਿੱਲ ਕਿਹਾ ਜਾਂਦਾ।
ਹਾਂਜੀ। ਜੀ। ਜੀ।
ਤੇ ਉਸ ਸਮਝੌਤਾ ਤੋੜੂ ਬਿੱਲ ਨੂੰ ਪੰਜਾਬ ਵਿਧਾਨ ਸਭਾ ਨੇ ਪਾਸ ਕਰਕੇ ਇਹ ਪਾਸ ਕਰਤਾ ਕਿ ਪੰਜਾਬ ਕੋਲ ਕੋਈ ਵੀ ਵਾਧੂ ਪਾਣੀ ਨਹੀਂ ਹੈਗਾ, ਇੱਕ ਬੂੰਦ ਵੀ ਵਾਧੂ ਪਾਣੀ ਨਹੀਂ।
ਹਾਂਜੀ।
ਇਸ ਕਰਕੇ ਉਹ ਹੋਰ ਪਾਣੀ ਹੈ ਜਿਹੜਾ, ਮਤਲਬ ਪੰਜਾਬ ਤੋਂ ਹੋਰ ਪਾਣੀ ਹੈ ਜਿਹੜਾ, ਉਹਦੇ ਬਾਰੇ ਜੇ ਕੋਈ ਸਮਝੌਤਾ ਹੋਇਆ ਉਹ ਸਾਰੇ ਰੱਦ ਕੀਤੇ ਜਾਂਦੇ ਨੇ, ਉਹ ਸਮਝੌਤੇ ਤੋੜੇ ਜਾਂਦੇ ਨੇ।
ਜੀ।
ਸੋ ਪੰਜਾਬ ਨੇ ਇਹ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਪਾਣੀਆਂ ਦੀ ਵੰਡ ਬਾਰੇ ਜਿਹੜੇ ਸਮਝੌਤੇ ਨੇ ਉਹ ਰੱਦ ਕੀਤੇ ਜਾਂਦੇ ਨੇ, ਅਤੇ ਉਸ ਸਮਝੌਤੇ ਦੇ ਵਿੱਚ ਹੀ ਜਿਹੜੀ ਐਸ ਵਾਈ ਐਲ ਜਿਹੜੀ ਸਤਲੁਜ ਜਮਨਾ ਲਿੰਕ ਨਹਿਰ ਆ, ਉਹਦੀ ਉਸਾਰੀ ਆ ਜਿਹੜੀ ਉਹ ਬੰਦ ਹੋ ਗਈ, ਕਿਉਂਕਿ ਪੰਜਾਬ ਨਵੇਂ ਸਮਝੌਤੇ ਅਨੁਸਾਰ ਪਾਣੀ ਦੇਣ ਲਈ ਤਿਆਰ ਨਹੀਂ।
ਹਾਂਜੀ। ਜੀ।
ਸੋ ਉਸ ਨੂੰ ਜਦੋਂ ਪੰਜਾਬ ਵਿਧਾਨ ਸਭਾ ਨੇ ਜਿਹੜਾ ਇਹ ਬਿੱਲ ਪਾਸ ਕੀਤਾ ਕਿ ਅਸੀਂ ਜਿਹੜਾ ਪਾਣੀਆਂ ਦੀ ਵੰਡ ਬਾਰੇ ਸਮਝੌਤੇ ਨੇ ਇਹਨਾਂ ਨੂੰ ਰੱਦ ਕਰਦੇ ਹਾਂ, ਉਹ ਬਿੱਲ ਆ ਜਿਹੜਾ ਉਹ ਰਾਸ਼ਟਰਪਤੀ ਕੋਲ, ਕਿਉਂਕਿ ਰਾਸ਼ਟਰਪਤੀ ਨੇ ਆਖਰ ਨੂੰ ਉਹਦੇ 'ਤੇ ਫਾਈਨਲ ਜਿਹੜੇ ਕਰਨੇ ਹੁੰਦੇ, ਦਸਤਖਤ ਕਰਨੇ ਹੁੰਦੇ ਆ।
ਜੀ।
ਸੋ ਰਾਸ਼ਟਰਪਤੀ ਨੇ ਉਸ ਪੰਜਾਬ ਵਿਧਾਨ ਸਭਾ ਵੱਲੋਂ ਦੋ ਹਜ਼ਾਰ ਪੰਜ 'ਚ ਜਿਹੜਾ ਮਤਾ ਪਾਸ ਕੀਤਾ ਗਿਆ ਸੀ, ਉਹਨੂੰ ਉਹਨਾਂ ਨੇ ਸੁਪਰੀਮ ਕੋਰਟ ਨੂੰ ਭੇਜਤਾ, ਕਿਉਂਕਿ ਜਿਹੜਾ ਐਸ ਵਾਈ ਐਲ ਦਾ ਮਸਲਾ ਉਹ ਸੁਪਰੀਮ ਕੋਰਟ 'ਚ ਪਹਿਲਾਂ ਹੀ ਪਿਆ, ਪੈਂਡਿੰਗ ਪਿਆ ਵਾ।
ਜੀ। ਹਾਂਜੀ।
ਸੋ ਰਾਸ਼ਟਰਪਤੀ ਨੇ ਉਹਨੂੰ ਸੁਪਰੀਮ ਕੋਰਟ 'ਚ ਇਸ ਕਰਕੇ ਭੇਜਤਾ ਕਿ ਦੱਸਿਆ ਜਾਵੇ ਕਿ ਇਸ ਜਿਹੜਾ ਸਮਝੌਤਾ ਬਿੱਲ ਪਾਸ ਕੀਤਾ ਪੰਜਾਬ ਵਿਧਾਨ ਸਭਾ ਨੇ, ਕੀ ਇਸ ਬਿੱਲ ਦਾ ਐਸ ਵਾਈ ਐਲ ਨਹਿਰ 'ਤੇ ਵੀ ਕੋਈ ਅਸਰ ਪੈਂਦਾ, ਉਹਦੀ ਉਸਾਰੀ 'ਤੇ ਜਾਂ ਉਹਦੇ 'ਤੇ ਕੋਈ ਅਸਰ ਪੈਂਦਾ।
ਜੀ। ਜੀ।
ਸੋ ਉਹ ਮੁੱਦਾ ਜਿਹੜਾ ਰਾਸ਼ਟਰਪਤੀ ਨੇ ਜਿਹੜਾ ਸੁਝਾਅ ਮੰਗਿਆ ਸੁਪਰੀਮ ਕੋਰਟ ਤੋਂ ਕਿ ਕਾਨੂੰਨ ਅਨੁਸਾਰ ਦੱਸਿਆ ਜਾਵੇ ਕਿ ਕਿ ਜਿਹੜਾ ਪੰਜਾਬ ਵਿਧਾਨ ਸਭਾ ਨੇ ਦੋ ਹਜ਼ਾਰ ਪੰਜ 'ਚ ਬਿੱਲ ਪਾਸ ਕੀਤਾ, ਕੀ ਇਹ ਐਸ ਵਾਈ ਐਲ ਜਿਹੜੀ ਸਤਲੁਜ ਜਮਨਾ ਲਿੰਕ ਨਹਿਰ ਆ ਉਹ ਉਹਦੀ ਉਸਾਰੀ 'ਤੇ ਕੋਈ ਪ੍ਰਭਾਵ ਪਾਉਂਦਾ।
ਹਾਂਜੀ। ਜੀ।
ਸੋ ਉਹ ਸੁਣਵਾਈ ਆ ਜਿਹੜੀ, ਉਹਦੀ ਸੁਣਵਾਈ ਆ ਜਿਹੜੀ ਉਹ ਕੱਲ੍ਹ ਸੁਪਰੀਮ ਕੋਰਟ 'ਚ ਸ਼ੁਰੂ ਹੋਈ ਆ।
ਜੀ।
ਅਤੇ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਪੰਜਾਬ ਸਰਕਾਰ ਦਾ ਵਕੀਲ ਸੀਗਾ ਐਡਵੋਕੇਟ ਸਾਲਵੇ, ਉਹ ਸੁਣਵਾਈ ਵੇਲੇ ਮੌਕੇ ਨਹੀਂ, ਜਦੋਂ ਕਿ ਹਰਿਆਣਾ ਸਰਕਾਰ ਦਾ ਜਿਹੜਾ ਵਕੀਲ ਸੀ ਉਹਨੇ ਜਿਹੜੀਆਂ ਆਪਣੀਆਂ ਦਲੀਲਾਂ ਨੇ ਉਹ ਕੱਲ੍ਹ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੀਆਂ ਨੇ।
ਹਾਂਜੀ। ਆਖਿਆ ਜਾਂਦਾ ਹੈ ਕਿ ਹਰਿਆਣਾ ਤੇ ਰਾਜਸਥਾਨ ਰਿਪੇਰੀਅਨ ਰਾਜ ਨਹੀਂ ਹਨ, ਫਿਰ ਪਾਣੀ ਦਾ ਮਸਲਾ ਆਖਿਰ ਕਿੱਥੇ ਆ ਜਾਂਦਾ ਹੈ?
ਦੇਖੋ ਬੀਬਾ, ਗੱਲ ਤਾਂ ਇਹ ਆ ਵੀ ਤਕੜੇ ਦਾ ਸੱਤੀ ਵੀ ਸੌ, ਆਪਾਂ ਜਿਹੜੀ ਵਾਰ-ਵਾਰ ਗੱਲ ਕਰਦੇ ਹਾਂ ਕਿ ਇਸ ਦੇਸ਼ ਦਾ ਕਾਨੂੰਨ, ਇਸ ਦੇਸ਼ ਦਾ ਵਿਧਾਨ, ਇਸ ਦੇਸ਼ ਦੇ ਹਾਕਮ, ਇਸ ਦੇਸ਼ ਦੀ ਬਹੁ ਗਿਣਤੀ ਹੈ ਜਿਹੜੀ ਉਹ ਪੰਜਾਬ ਅਤੇ ਸਿੱਖਾਂ ਦੇ ਨਾਲ ਹਮੇਸ਼ਾ ਧੱਕਾ, ਵਿਤਕਰਾ, ਬੇਇਨਸਾਫੀ ਕਰਦੀ ਆਈ ਹੈ ਅਤੇ ਕਰਦੀ ਆ।
ਜੀ। ਹਾਂਜੀ।
ਹੁਣ ਜਿਹੜਾ ਸਵਾਲ ਤੁਸੀਂ ਕੀਤਾ ਕਿ ਰਿਪੇਰੀਅਨ ਐਕਟ ਕੀ ਆ, ਆਖਰ ਨੂੰ ਰਿਪੇਰੀਅਨ ਐਕਟ ਦਾ ਮਤਲਬ ਇਹ ਆ ਕਿ ਜਿਹੜੇ ਜਿਹੜੇ ਇੱਕ ਦਰਿਆ ਕਈ ਸੂਬਿਆਂ ਚੋਂ ਲੰਘਦਾ,
ਜੀ। ਹਾਂਜੀ।
ਸੋ ਜਿਹੜੇ ਜਿਹੜੇ ਸੂਬਿਆਂ ਚੋਂ ਦਰਿਆ ਲੰਘਦਾ ਉਹ ਰਿਪੇਰੀਅਨ ਸੂਬੇ ਕਹੇ ਜਾਂਦੇ ਨੇ, ਅਤੇ ਉਹਨਾਂ ਦੀ ਜਿਹੜੀ ਪਾਣੀ ਦੀ ਵੰਡ ਆ ਉਹ ਉਸ ਉਸ ਦੇ ਸਿਧਾਂਤ ਦੇ ਅਨੁਸਾਰ, ਰਿਪੇਰੀਅਨ ਸਿਧਾਂਤ ਦੇ ਅਨੁਸਾਰ ਕੀਤੀ ਜਾਂਦੀ ਆ ਕਿ ਇਹ ਇਹ ਸੂਬੇ 'ਚੋਂ ਕਿੰਨਾ ਕਿੰਨਾ ਮਤਲਬ ਦਰਿਆ ਦਾ ਉਹ ਲੰਘ ਰਿਹਾ ਵਾ, ਕਿੰਨੇ ਕਿੰਨੇ ਹਿੱਸੇ 'ਚੋਂ ਉਹ ਦਰਿਆ ਉਸ ਸੂਬੇ 'ਚੋਂ ਲੰਘ ਰਿਹਾ, ਉਸ ਦੇ ਹਿਸਾਬ ਨਾਲ ਉਹਦੀ ਪਾਣੀਆਂ ਦੀ ਵੰਡ ਆ ਜਿਹੜੀ ਉਹ ਕੀਤੀ ਜਾਂਦੀ ਆ।
ਹਾਂਜੀ। ਹਾਂਜੀ। ਜੀ। ਜੀ।
ਪਰੰਤੂ ਹੁਣ ਪੰਜਾਬ ਕੋਲ ਇਸ ਵੇਲੇ ਢਾਈ ਦਰਿਆ ਨੇ, ਸਤਲੁਜ ਹੈ, ਬਿਆਸ ਹੈ ਅਤੇ ਅੱਧਾ ਰਾਵੀ ਹੈ।
ਜੀ। ਹਾਂਜੀ। ਜੀ।
ਤੇ ਹੁਣ ਤੁਸੀਂ ਇਹ ਦੇਖੋ ਕਿ ਨਾ ਸਤਲੁਜ ਕਿਤੇ ਹਰਿਆਣੇ ਨੂੰ ਲੱਗਦਾ, ਨਾ ਕਿਤੇ ਰਾਜਸਥਾਨ ਨੂੰ ਲੱਗਦਾ, ਨਾ ਬਿਆਸ ਕਿਤੇ ਹਰਿਆਣੇ ਨੂੰ ਲੱਗਦਾ, ਨਾ ਰਾਜਸਥਾਨ ਨੂੰ ਲੱਗਦਾ, ਨਾ ਰਾਵੀ।
ਜੀ। ਜੀ।
ਮਤਲਬ ਕੋਈ ਨੇੜ ਦੇ ਵੀ ਨਹੀਂ ਲੱਗਦੇ, ਨਾ ਹਰਿਆਣੇ ਦੇ ਨਾ ਰਾਜਸਥਾਨ ਦੇ। ਤੇ ਫਿਰ ਉਹ ਰਿਪੇਰੀਅਨ ਸੂਬੇ ਕਿਵੇਂ?
ਹਾਂਜੀ।
ਜਦੋਂ ਉਹਨਾਂ ਸੂਬਿਆਂ ਦੇ ਨੇੜ ਦੀ ਵੀ ਨਹੀਂ, ਵਿੱਚੋਂ ਦੀ ਤਾਂ ਲੰਘਣਾ ਬਹੁਤ ਦੂਰ ਦੀ ਗੱਲ ਆ, ਨੇੜ ਦੇ ਵੀ ਨਹੀਂ ਇਹ ਦਰਿਆ ਲੰਘ ਰਹੇ, ਤੇ ਫਿਰ ਉਹ ਰਿਪੇਰੀਅਨ ਸੂਬੇ ਕਿਵੇਂ ਬਣ ਗਏ ਤੇ ਉਹਨਾਂ ਦਾ ਇਸ ਪਾਣੀ ਤੇ, ਇਹਨਾਂ ਦਰਿਆਵਾਂ ਦੇ ਪਾਣੀ ਤੇ ਹੱਕ ਕਿਵੇਂ ਆ ਗਿਆ?
ਹਾਂਜੀ। ਜੀ। ਬਿਲਕੁਲ।
ਸੋ ਰਾਜਸਥਾਨ ਨੂੰ ਕਿਉਂਕਿ ਅੰਗਰੇਜ਼ਾਂ ਵੇਲੇ ਤੋਂ ਜਿਹੜੀਆਂ ਸਾਡੀਆਂ ਨਹਿਰਾਂ ਜਾਂਦੀਆਂ ਸੀ, ਉਹ ਸਮਝ ਲਓ ਵੀ ਜਿਹੜੀ ਉਸ ਵੇਲੇ ਕਿਉਂਕਿ ਸਥਿਤੀ ਇਹੋ ਜਿਹੀ ਸੀ, ਹਾਲਾਤ ਇਹੋ ਜਿਹੇ ਸੀ, ਉਦੋਂ ਪਾਣੀ ਦੀ ਜ਼ਿਆਦਾ ਲੋੜ ਨਹੀਂ ਸੀ।
ਜੀ। ਜੀ।
ਉਸ ਵੇਲੇ ਪੰਜਾਬ ਕੋਲ ਪਾਣੀ ਵਾਧੂ ਸੀ, ਉਹਨੇ ਵਾਧੂ ਪਾਣੀ ਸੀ ਜਿਹੜਾ ਉਹ ਰਾਜਸਥਾਨ ਨੂੰ ਆਪਦਾ ਮੁਆਵਜ਼ਾ ਲੈ ਕੇ ਦਿੰਦਾ ਸੀ।
ਜੀ।
ਅਗਲੀ ਗੱਲ ਜਿਹੜੀ ਹੁਣ ਧੱਕੇ ਵਾਲੀ ਗੱਲ ਇਹ ਹੈ ਕਿ ਉੱਨੀ ਸੌ ਛਿਆਹਠ 'ਚ ਹਰਿਆਣਾ ਸੂਬਾ ਬਣ ਗਿਆ।
ਜੀ।
ਹੁਣ ਹਰਿਆਣਾ ਸੂਬਾ ਤਾਂ ਬਣ ਗਿਆ, ਪਰੰਤੂ ਉਸ ਸੂਬੇ ਨੂੰ ਚਾਲੀ ਫੀਸਦੀ ਪੰਜਾਬ ਦਾ ਪਾਣੀ ਵੀ ਵੰਡ ਕੇ ਦੇਤਾ, ਜਦੋਂ ਕਿ ਉਹ ਰਿਪੇਰੀਅਨ ਸੂਬਾ ਹੀ ਨਹੀਂ, ਉਹਨੂੰ ਕੋਈ ਦਰਿਆ ਲੱਗਦਾ ਹੀ ਨਹੀਂ।
ਜੀ। ਹਾਂਜੀ।
ਜੇ ਉਹਨੂੰ ਕੋਈ ਦਰਿਆ ਲੱਗਦਾ ਹੀ ਨਹੀਂ ਤੇ ਫਿਰ ਉਹ ਇਸ ਪਾਣੀ ਦਾ ਹੱਕਦਾਰ ਕਿਵੇਂ ਬਣ ਗਿਆ?
ਹਾਂਜੀ।
ਸੋ ਇਹ ਮਤਲਬ ਜੇ ਕਿਸੇ ਅਸੀਂ ਬਾਹਰਲੇ ਮੁਲਕ ਦੀ ਅਦਾਲਤ 'ਚ ਇਹ ਕੇਸ ਜਾਵੇ ਤੇ ਘੱਟੋ ਘੱਟ ਇਹ ਮੈਨੂੰ ਲੱਗਦਾ ਕਿ ਪਹਿਲੀ ਸਟੇਜ 'ਤੇ ਹੀ ਇਸ ਕੇਸ ਨੂੰ ਖਾਰਜ ਕਰ ਦਿੱਤਾ ਜਾਊਗਾ।
ਜੀ।
ਕਿ ਜੇ ਹੁਣ ਗੱਲ ਤਾਂ ਇਹ ਆ ਕਿ ਇੱਕ ਬਾਪ ਦੀ ਜਾਇਦਾਦ ਆ, ਉਹ ਦੋ ਭਰਾ ਵੰਡ ਸਕਦੇ ਆ ਜਾਂ ਜਿਹੜੇ ਉਸ ਬਾਪ ਦੇ ਧੀ ਪੁੱਤਰ ਨੇ ਉਹੀ ਵੰਡ ਸਕਦੇ ਨੇ।
ਜੀ। ਹਾਂਜੀ। ਜੀ।
ਤੇ ਜੇ ਹੁਣ ਗੁਆਂਢੀ ਆ ਕੇ ਕਵੇ ਜਾਂ ਕੋਈ ਸ਼ਰੀਕੇ ਵਾਲਾ ਕਵੇ ਕਿ ਮੈਂ ਇਸ ਜਾਇਦਾਦ ਦਾ ਹੱਕਦਾਰ ਆ, ਇਹਨੂੰ ਕੌਣ ਪ੍ਰਵਾਨ ਕਰਦਾ?
ਜੀ।
ਸਾਡੇ ਨਾਲ ਇਹ ਕੁਛ ਹੋਇਆ।
ਹਾਂਜੀ।
ਹਰਿਆਣਾ ਹਰਿਆਣਾ ਕੋਈ ਇਹਦੇ 'ਚ ਅਧਿਕਾਰ ਹੀ ਨਹੀਂ, ਰਾਜਸਥਾਨ ਦਾ ਵੀ ਕੋਈ ਅਧਿਕਾਰ ਨਹੀਂ ਵੈਸੇ ਤਾਂ।
ਜੀ।
ਸੋ ਇਹ ਜਿਹੜੀ ਗੱਲ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਬਿਲਕੁਲ ਉਹੀ ਧੱਕੇ ਵਾਲੀ ਗੱਲ ਆ ਕਿ ਪੰਜਾਬ ਤੋਂ ਉਹਦੇ ਪਾਣੀ ਨੇ ਜਿਹੜੇ ਉਹ ਖੋਹੇ ਗਏ ਨੇ।
ਜੀ।
ਭਾਖੜਾ ਡੈਮ ਖੋਹਿਆ ਗਿਆ, ਰਾਜਸਥਾਨੀ ਦੀ ਜਿਹੜੀ ਚੰਡੀਗੜ੍ਹ ਆ ਉਹ ਖੋਹੀ ਗਈ ਆ, ਪੰਜਾਬੀ ਬੋਲਦੇ ਇਲਾਕੇ ਖੋਹੇ ਗਏ ਨੇ ਅਤੇ ਧੱਕੇ ਨਾਲ ਅੱਜ ਵੀ ਉਹਨਾਂ ਦੇ ਕਬਜ਼ੇ 'ਚ ਨੇ।
ਜੀ।
ਸੋ ਉਹ ਗੱਲ ਅੱਜ ਪਾਣੀਆਂ ਦੀ ਵੰਡ ਦੀ ਆ ਅਤੇ ਵਾਰ-ਵਾਰ ਇਹ ਮਸਲਾ ਹੈ ਜਿਹੜਾ ਉਹ ਉੱਭਰ ਕੇ ਸਾਹਮਣੇ ਆਉਂਦਾ। ਅਤੇ ਹੁਣ ਕਿਉਂਕਿ ਦੋ ਹਜ਼ਾਰ ਪੰਜ ਤੋਂ ਬਾਅਦ ਸੁਪਰੀਮ ਕੋਰਟ 'ਚ ਇਸ ਮਸਲੇ ਦੀ ਦੁਬਾਰਾ ਸੁਣਵਾਈ ਹੋਈ ਹੈ ਅਤੇ ਇਹ ਮਸਲਾ ਫੇਰ ਦੁਬਾਰਾ ਉੱਭਰ ਕੇ ਸਾਹਮਣੇ ਆਇਆ।
ਜੀ। ਜੀ। ਬਾਦਲ ਦਲ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਕੇਂਦਰ ਸਰਕਾਰ ਤੇ ਦਬਾਅ ਕਦੋਂ ਤੇ ਕਿਵੇਂ ਪਾਵੇਗਾ ਜਾਂ ਫਿਰ ਕਦੇ ਨਹੀਂ ਪਾਵੇਗਾ?
ਇਹ ਤਾਂ ਗੱਲ ਤਾਂ ਠੀਕ ਹੈ ਕਿ ਕਦੋਂ ਪਾਊਗਾ।
ਹਾਂਜੀ।
ਸੰਨ ਸਾਡੇ ਘਰ ਨੂੰ ਲੱਗੀ ਹੋਈ ਆ, ਚੋਰ ਸਾਡੇ ਘਰ ਨੂੰ ਲੁੱਟਣ ਲੱਗੇ ਹੋਏ ਨੇ ਅਤੇ ਅਸੀਂ ਸਿਰਫ ਗੱਲੀਂ ਬਾਤੀਂ ਰਜਾਈ 'ਚ ਮੂੰਹ ਦੇ ਕੇ ਕਹੀ ਜਾਈਏ ਹਟ ਜਾਓ ਹਟ ਜਾਓ, ਇਹ ਇਸ ਕਦੇ ਨਾ ਕਦੇ ਹੋਇਆ ਅਤੇ ਨਾ ਇਹ ਸੰਭਵ ਆ।
ਹਾਂਜੀ। ਜੀ। ਜੀ।
ਹੁਣ ਅੱਜ ਦੀ ਤਰੀਕ 'ਚ ਜਿਹੜੀ ਗੱਲ ਸਾਡੇ ਸਾਹਮਣੇ ਆਈ ਆ ਕਿ ਜਿਹੜਾ ਮਾਮਲਾ ਇਸ ਵੇਲੇ ਸੁਪਰੀਮ ਕੋਰਟ 'ਚ ਆ ਪੰਜਾਬ ਦੇ ਪਾਣੀਆਂ ਦਾ, ਉਸ ਮਸਲੇ 'ਤੇ ਚਲੋ ਐਡਵੋਕੇਟ ਜਨਰਲ ਆ ਜਿਹੜਾ ਉਹ ਨਹੀਂ ਗਿਆ।
ਜੀ।
ਉਹਦੇ ਬਾਰੇ ਬਿਲਕੁਲ ਸਾਫ਼ ਗੱਲ ਇਹ ਹੈ ਕਿ ਉਹ ਚੌਟਾਲਿਆਂ ਦਾ ਨੇੜਲਾ, ਸੋ ਜਿਹੜਾ ਵਿਅਕਤੀ ਚੌਟਾਲਿਆਂ ਦਾ ਨੇੜਲਾ, ਉਹ ਪੰਜਾਬ ਦੇ ਪਾਣੀਆਂ ਦੀ ਰਾਖੀ ਕਿਵੇਂ ਕਰੂਗਾ?
ਜੀ। ਜੀ।
ਬੇਵਕੂਫ ਤੋਂ ਬੇਵਕੂਫ ਬੰਦਾ ਵੀ ਇਸ ਗੱਲ ਨੂੰ ਸਮਝ ਸਕਦਾ ਕਿ ਅੰਦਰ ਖਾਤੇ ਕਿਹੜੀ ਖਿਚੜੀ ਪੱਕੀ ਹੋਈ ਆ, ਇਹ ਕੀ ਕੁਛ ਹੋਇਆ ਹੋਇਆ।
ਹਾਂਜੀ। ਜੀ।
ਸੋ ਦੂਸਰੇ ਪਾਸੇ ਗੱਲ ਇਹ ਆ ਕਿ ਕੇਂਦਰ ਸਰਕਾਰ ਨੇ ਜਿਹੜਾ ਆਪਣਾ ਪੱਖ ਪੇਸ਼ ਕੀਤਾ ਉਹ ਹਰਿਆਣੇ ਦੇ ਹੱਕ 'ਚ ਆ।
ਜੀ। ਹਾਂਜੀ।
ਕੇਂਦਰ ਸਰਕਾਰ ਕੌਣ ਆ ਇਸ ਵੇਲੇ? ਉਹਦੇ 'ਚ ਬਾਦਲ ਭਾਈਵਾਲ ਨੇ, ਬਾਦਲਾਂ ਦੀ ਨੂੰਹ ਉਸ ਕੇਂਦਰੀ ਮੰਤਰੀ ਮੰਡਲ ਦੀ, ਜਿਸ ਮੰਤਰੀ ਮੰਡਲ ਦਾ ਫੈਸਲਾ ਉਸ ਮੰਤਰੀ ਮੰਡਲ ਦਾ ਹਿੱਸਾ।
ਹਾਂਜੀ। ਜੀ। ਹਾਂਜੀ।
ਸੋ ਹੁਣ ਦੋ ਗੱਲਾਂ ਨੇ, ਜੇ ਤਾਂ ਕੇਂਦਰ ਸਰਕਾਰ ਨੇ ਸਹੀ ਕੀਤਾ, ਜੇ ਬਾਦਲ ਕੇ ਮੰਨਦੇ ਨੇ ਕਿ ਕੇਂਦਰ ਸਰਕਾਰ ਨੇ ਹਰਿਆਣੇ ਦਾ ਪੱਖ ਜਿਹੜਾ ਲਿਆ ਉਹ ਸਹੀ ਲਿਆ, ਤੇ ਫਿਰ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਪੰਜਾਬ 'ਤੇ ਰਾਜ ਕਰਨ।
ਹਾਂਜੀ। ਜੀ। ਜੀ।
ਤੇ ਜੇ ਉਹ ਮੰਨਦੇ ਆ ਕਿ ਗਲਤ ਲਿਆ, ਤੇ ਫਿਰ ਇਸ ਗੱਲ ਦਾ ਕੋਈ ਮਤਲਬ ਤੁਕ ਨਹੀਂ ਬਣਦੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਉਸ ਮੰਤਰੀ ਮੰਡਲ 'ਚ ਜਿਹਨੇ ਪੰਜਾਬ ਦੇ ਵਿਰੁੱਧ ਫੈਸਲਾ ਲਿਆ ਉਸ ਮੰਤਰੀ ਮੰਡਲ 'ਚ ਬੈਠੀ ਰਹੇ।
ਹਾਂਜੀ। ਜੀ।
ਭਾਵੇਂ ਕਿ ਚਲੋ ਅਸੀਂ ਗੱਲ ਮੰਨਦੇ ਹਾਂ ਕਿ ਵਿਰੋਧੀ ਧਿਰਾਂ ਨੇ ਅੱਜ ਰੌਲਾ ਪਾਇਆ ਇਸ ਗੱਲ 'ਤੇ ਕਿ ਜਦੋਂ ਕੇਂਦਰ ਸਰਕਾਰ ਪਾਣੀਆਂ ਦੇ ਮੁੱਦੇ 'ਤੇ ਪੰਜਾਬ ਦੇ ਵਿਰੋਧ 'ਚ ਖੜ੍ਹੀ ਆ ਅਤੇ ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇ ਕੇ ਬਾਹਰ ਆ ਜਾਣਾ ਚਾਹੀਦਾ।
ਜੀ। ਜੀ।
ਠੀਕ ਹੈ ਕਿ ਸਿਆਸੀ ਧਿਰਾਂ ਨੇ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਪਰੰਤੂ ਅਸਲੀਅਤ ਵਿੱਚ ਵੀ ਇਹ ਗੱਲ ਹੈ ਕਿ ਜਦੋਂ ਅਸੀਂ ਇੱਕ ਭਾਈਵਾਲ ਆ, ਜੇ ਭਾਈਵਾਲ ਸਾਡਾ ਭਾਈਵਾਲ ਸਾਡੇ ਵਿਰੁੱਧ ਹੀ ਗੱਲ ਕਰ ਰਿਹਾ ਤਾਂ ਫਿਰ ਸਾਡਾ ਭਾਈਵਾਲ ਕਾਹਦਾ?
ਜੀ। ਜੀ। ਹਾਂਜੀ।
ਸੋ ਬਾਦਲ ਸਰਕਾਰ ਜਾਂ ਬਾਦਲ ਪਰਿਵਾਰ ਜਾਂ ਬਾਦਲ ਦਲ ਆ ਜਿਹੜਾ, ਉਹਦੇ ਲਈ ਹੁਣ ਬਾਦਲ ਨੇ ਇਹ ਕਹਿ ਤਾ ਕਿ ਪੰਜਾਬ ਕੋਲ ਇੱਕ ਵੀ ਬੂੰਦ ਆ ਜਿਹੜੀ ਉਹ ਫਾਲਤੂ ਪਾਣੀ ਨਹੀਂ।
ਜੀ।
ਕੀ ਇਹਦੇ ਨਾਲ ਮਸਲਾ ਹੱਲ ਹੁੰਦਾ?
ਹਾਂਜੀ।
ਕੀ ਇਸ ਇਸ ਗੱਲ ਦੇ ਨਾਲ ਸੁਪਰੀਮ ਕੋਰਟ ਸਾਡੇ ਹੱਕ 'ਚ ਫੈਸਲਾ ਦੇ ਦੂ?
ਜੀ।
ਸੋ ਗੱਲ ਇਹ ਨਹੀਂ ਕਿ ਸਾਡੇ ਕੋਲ ਪਾਣੀ ਵਾਧੂ ਹੈ ਜਾਂ ਨਹੀਂ ਹੈ, ਗੱਲ ਇਹ ਆ ਕਿ ਸਾਡਾ ਹੱਕ ਆ ਜਿਹੜਾ ਉਹ ਕਿਉਂ ਖੋਇਆ ਜਾ ਰਿਹਾ, ਅਸੀਂ ਆਪਣੇ ਹੱਕ ਦੀ ਰਾਖੀ ਕਿਵੇਂ ਕਰਨੀ ਆ।
ਜੀ।
ਸੋ ਮਸਲਾ ਇੱਥੇ ਖੜ੍ਹਾ। ਸੋ ਜੇ ਅੱਜ ਭਾਜਪਾ ਜਿਹੜੀ ਉਹ ਬਾਦਲ ਪੰਜਾਬ ਦੀ ਨਹੀਂ ਸੁਣਦੀ, ਬਾਦਲ ਦਲ ਦੀ ਨਹੀਂ ਸੁਣਦੀ, ਅਤੇ ਬਾਦਲ ਦਲ ਦਾ ਜਿਹੜੀ ਪਹਿਲਾ ਵਿਰੋਧ ਆ ਉਹ ਇਹ ਹੋਣਾ ਚਾਹੀਦਾ ਕਿ ਉਹ ਆਪਦਾ ਭਾਜਪਾ ਦੇ ਨਾਲ ਗੱਠ ਜੋੜ ਆ ਜਿਹੜਾ ਉਹਨੂੰ ਖਤਮ ਕਰਨ ਦਾ ਐਲਾਨ ਕਰੇ।
ਜੀ।
ਸੋ ਹੁਣ ਜਿਹੜਾ ਸਵਾਲ ਤੁਸੀਂ ਕਿਹਾ ਕਿ ਉਹ ਕਦੋਂ ਕਰੂਗਾ ਅਤੇ ਕਿਵੇਂ ਕਰੂਗਾ, ਇਹ ਅਸੀਂ ਸਾਰੇ ਜਾਣਦੇ ਹਾਂ ਕਿ ਬਾਦਲ ਕੇ ਹੋਰ ਸਭ ਕੁਝ ਗਵਾ ਸਕਦੇ ਨੇ, ਉਹਨਾਂ ਦਾ ਦੀਨ ਇਮਾਨ ਧਰਮ ਪੰਜਾਬ ਦਾ ਪਾਣੀ ਉਹਨਾਂ ਲਈ ਕੋਈ ਅਰਥ ਨਹੀਂ ਰੱਖਦਾ।
ਜੀ।
ਉਹਨਾਂ ਲਈ ਸੱਤਾ ਲਾਲਸਾ, ਸੱਤਾ ਦੀ ਕੁਰਸੀ ਆ ਜਿਹੜੀ ਉਹ ਸਭ ਤੋਂ ਮਹੱਤਵਪੂਰਨ ਆ।
ਜੀ।
ਸੋ ਜਿਹੜਾ ਤੁਹਾਡਾ ਸਵਾਲ ਆ ਉਹਦਾ ਜਵਾਬ ਮੈਨੂੰ ਲੱਗਦਾ ਕਿ ਸਾਡੇ ਦਰਸ਼ਕ ਵੀ ਬਾਖੂਬੀ ਜਾਣਦੇ ਹੋਣਗੇ ਕਿ ਬਾਦਲਾਂ ਲਈ ਹੋਰ ਕੋਈ ਚੀਜ਼ ਮਾਇਨੇ ਨਹੀਂ ਰੱਖਦੀ, ਇਸ ਲਈ ਉਹ ਨਾ ਭਾਜਪਾ 'ਤੇ ਦਬਾਅ ਪਾਉਣਗੇ ਅਤੇ ਨਾ ਪੰਜਾਬ ਦੇ ਹੱਕ 'ਚ ਕਦੇ ਕੋਈ ਫੈਸਲਾ ਆਊਗਾ।
ਜੀ। ਜੀ। ਬਾਦਲ ਦਲ ਨੇ ਦੋ ਹਜ਼ਾਰ ਪੰਜ 'ਚ ਸਮਝੌਤਾ ਤੋੜੂ ਐਕਟ ਦਾ ਵਿਰੋਧ ਕਰਨ ਦੇ ਲਈ ਧਾਰਾ ਪੰਜ ਨੂੰ ਖਤਮ ਕਰਨ ਦੀ ਗੱਲ ਆਖੀ ਸੀ, ਪਰੰਤੂ ਅੱਜ ਉਹੀ ਬਾਦਲ ਦਲ ਕਿੱਥੇ ਖੜਾ ਹੈ?
ਵੀ ਗੱਲ ਤਾਂ ਫਿਰ ਉੱਥੇ ਆ ਜਾਂਦੀ ਆ ਕਿ ਜਦੋਂ ਅਸੀਂ ਕਿਸੇ ਦਾ ਵਿਰੋਧ ਕਰਦੇ ਹਾਂ, ਉਦੋਂ ਤਾਂ ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰ ਦਿੰਦੇ ਹਾਂ, ਵੱਡੇ ਵੱਡੇ ਦਮਗਜੇ ਮਾਰ ਦਿੰਦੇ ਹਾਂ, ਪਰੰਤੂ ਜਦੋਂ ਸਾਡੀ ਵਾਰੀ ਆਉਂਦੀ ਆ ਉਦੋਂ ਅਸੀਂ ਕੁਛ ਵੀ ਨਹੀਂ ਕਰਦੇ।
ਜੀ।
ਹੁਣ ਇਹ ਜਿਹੜਾ ਮਸਲਾ ਹੈ, ਜਿਹੜਾ ਤੁਸੀਂ ਧਾਰਾ ਪੰਜ ਦੀ ਗੱਲ ਕੀਤੀ ਆ, ਉਹ ਮਸਲਾ ਕੀ ਆ ਕਿ ਜਿਹੜਾ ਦੋ ਹਜ਼ਾਰ ਪੰਜ 'ਚ ਸਮਝੌਤਾ ਤੋੜੂ ਬਿੱਲ ਪਾਸ ਕੀਤਾ ਗਿਆ ਸੀ ਪੰਜਾਬ ਵਿਧਾਨ ਸਭਾ 'ਚ, ਉਸ ਬਿੱਲ 'ਚ ਇਹ ਗੱਲ ਕੀਤੀ ਗਈ ਸੀ ਕਿ ਪਿੱਛੇ ਜੋ ਸਮਝੌਤੇ ਹੋ ਗਏ ਸੋ ਹੋ ਗਏ, ਜਿਹੜਾ ਵੀ ਕੋਈ ਪੰਜਾਬ ਦੇ ਪਾਣੀਆਂ ਦੀ ਵੰਡ ਨੂੰ ਲੈ ਕੇ ਨਵਾਂ ਸਮਝੌਤਾ ਹੁੰਦਾ ਉਹਨੂੰ ਅਸੀਂ ਪ੍ਰਵਾਨ ਨਹੀਂ ਕਰਦੇ, ਉਹ ਸਾਰੇ ਸਮਝੌਤੇ ਅਸੀਂ ਰੱਦ ਕਰਦੇ ਹਾਂ।
ਹਾਂਜੀ। ਜੀ। ਹਾਂਜੀ।
ਪਰੰਤੂ ਜਿਹੜੀ ਇਹ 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 ਜਿਹੜੀ ਧਾਰਾ ਪੰਜ ਦੀ ਗੱਲ ਕੀਤੀ ਜਾਂਦੀ ਹੈ ਕਿ ਪੰਜ ਦੀ ਧਾਰਾ ਇਹ ਕਹਿੰਦੀ ਸੀ ਕਿ ਜਿਹੜੇ ਪਹਿਲੇ ਸਮਝੌਤੇ ਨੇ ਉਹ ਸਟੈਂਡ ਕਰਦੇ ਨੇ, ਪਹਿਲੇ ਜਿਹੜੇ ਸਮਝੌਤੇ ਹੋ ਚੁੱਕੇ ਨੇ ਉਹ ਖੜ੍ਹੇ ਨੇ, ਜਿਹੜੇ ਨਵੇਂ ਸਮਝੌਤੇ ਆ ਉਹ ਰੱਦ ਕੀਤੇ ਜਾਂਦੇ ਆ।
ਜੀ।
ਬਾਦਲ ਦਲ ਨੇ ਉਸ ਵੇਲੇ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਪੰਜਾਬ ਕੋਲ ਇੱਕ ਵੀ ਬੂੰਦ ਆ ਜਿਹੜੀ ਪਾਣੀ ਦੀ ਉਹ ਫਾਲਤੂ ਨਹੀਂ, ਇਸ ਕਰਕੇ ਪੰਜਾਬ ਨੂੰ ਸਾਰੇ ਸਮਝੌਤੇ, ਚਾਹੇ ਉਹ ਪੁਰਾਣੇ ਨੇ ਚਾਹੇ ਉਹ ਨਵੇਂ ਨੇ, ਸਾਰੇ ਸਮਝੌਤੇ ਹੀ ਰੱਦ ਕਰ ਦੇਣੇ ਚਾਹੀਦੇ ਨੇ, ਮਤਲਬ ਪੂਰੀ ਤਰ੍ਹਾਂ ਹੱਥ ਖੜ੍ਹੇ ਕਰ ਦੇਣੇ ਚਾਹੀਦੇ ਆ ਕਿ ਅਸੀਂ ਕਿਸੇ ਨੂੰ ਵੀ ਪਾਣੀ ਆ ਜਿਹੜਾ ਉਹ ਬੂੰਦ ਆ ਜਿਹੜੀ ਉਹ ਨਹੀਂ ਦੇਣੀ।
ਹਾਂਜੀ। ਜੀ। ਜੀ।
ਇਹ ਉਸ ਵੇਲੇ ਬਾਦਲ ਦਲ ਨੇ ਮਤਲਬ ਕਾਂਗਰਸ ਦਾ ਵਿਰੋਧ ਕਰਦਿਆਂ ਇਹ ਗੱਲ ਕਹੀ ਸੀ ਕਿ ਪੰਜਾਬ ਨੂੰ ਇਸ ਵੇਲੇ ਇੱਕ ਵੀ ਬੂੰਦ ਉਹਦੇ ਕੋਲ ਫਾਲਤੂ ਨਹੀਂ, ਇਸ ਕਰਕੇ ਉਹਨੂੰ ਸਾਰੇ ਪਿਛਲੇ ਸਮਝੌਤੇ ਵੀ ਆ ਜਿਹੜੇ ਉਹ ਚਾਹੇ ਜਿੰਨਾ ਪਾਣੀ ਰਾਜਸਥਾਨ ਨੂੰ ਜਾਂਦਾ, ਹਰਿਆਣੇ ਨੂੰ ਜਾਂਦਾ, ਦਿੱਲੀ ਨੂੰ ਜਾਂਦਾ, ਜੰਮੂ ਨੂੰ ਜਾਂਦਾ, ਉਹ ਸਾਰਾ ਬੰਦ ਕਰ ਦੇਣਾ ਚਾਹੀਦਾ।
ਜੀ।
ਪਰੰਤੂ ਹੁਣ ਜਿਹੜੀ ਗੱਲ ਜਿੱਥੇ ਅਸੀਂ ਗੱਲ ਕਰ ਰਹੇ ਹਾਂ ਕਿ ਅੱਜ ਬਾਦਲ ਦਲ ਕਿੱਥੇ ਖੜ੍ਹਾ, ਉਹ ਉਸ ਪਾਣੀ ਦੀ ਰਾਖੀ ਲਈ ਵੀ ਤਿਆਰ ਨਹੀਂ ਹੈ ਜਿਹੜਾ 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 ਸਮਝੌਤਾ ਉਸ ਵੇਲੇ ਆਪਣਾ ਉਹਦੇ 'ਚ ਬਿੱਲ ਪਾਸ ਕੀਤਾ ਗਿਆ ਵਿਧਾਨ ਸਭਾ 'ਚ, ਸਮਝੌਤਾ ਤੋੜੂ ਐਕਟ ਆ ਜਿਹੜਾ, ਅੱਜ ਅਸੀਂ ਉਹਦੀ ਰਾਖੀ ਕਰਨ ਨੂੰ ਵੀ ਤਿਆਰ ਨਹੀਂ।
ਹਾਂਜੀ। ਹਾਂਜੀ। ਜੀ।
ਪੁਰਾਣੇ ਸਮਝੌਤੇ ਰੱਦ ਕਰਨੇ ਉਹ ਤਾਂ ਬੜੀ ਦੂਰ ਦੀ ਗੱਲ ਹੈ। ਅਸੀਂ ਉਸ ਜਿਹੜਾ ਪੰਜਾਬ ਵਿਧਾਨ ਸਭਾ ਨੇ ਸਮਝੌਤਾ ਤੋੜੂ ਬਿੱਲ ਪਾਸ ਕੀਤਾ, ਅੱਜ ਉਹਦੀ ਰਾਖੀ ਕਰਨ ਲਈ ਇਹਨਾਂ ਦਾ ਜੇ ਐਡਵੋਕੇਟ ਜਨਰਲ ਨਹੀਂ ਪਹੁੰਚਿਆ ਤਾਂ ਕਿਸੇ ਸਾਜ਼ਿਸ਼ ਦੀ ਨਹੀਂ ਪਹੁੰਚਿਆ।
ਜੀ।
ਅਤੇ ਜੇ ਕੇਂਦਰ ਸਰਕਾਰ ਨੇ ਇਸ ਦੀ ਹਮੈ ਹਰਿਆਣਾ ਦੀ ਹਮਾਇਤ ਕੀਤੀ ਆ ਅਤੇ ਬਾਦਲ ਨੇ ਉਹਦਾ ਡਟਵਾਂ ਬਾਦਲ ਦਲ ਨੇ ਉਹਦਾ ਡਟਵਾਂ ਵਿਰੋਧ ਨਹੀਂ ਕੀਤਾ, ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹਦਾ ਵਿਰੋਧ ਨਹੀਂ ਕੀਤਾ, ਨਾ ਅੰਦਰ ਕੀਤਾ ਪਾਰਲੀਮੈਂਟ ਦੇ ਨਾ ਬਾਹਰ ਕੀਤਾ।
ਜੀ। ਜੀ।
ਸੋ ਇਹ ਗੱਲ ਆ ਕਿ ਵਿਰੋਧ ਲਈ ਗੱਲ ਕਰ ਦੇਣੀ ਆ ਜਿਹੜੀ ਉਹ ਬੜੀ ਸੌਖੀ ਆ। ਉਸ ਵੇਲੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪਾਣੀਆਂ ਦਾ ਰਾਖਾ ਕਿਹਾ ਗਿਆ, ਉਹ ਜਦੋਂ ਉਹਨੇ ਮਤਲਬ ਦੋ ਹਜ਼ਾਰ ਪੰਜ 'ਚ ਬਿੱਲ ਪਾਸ ਕੀਤਾ ਇਹ ਸਮਝੌਤਾ ਤੋੜੂ ਐਕਟ ਦਾ, ਉਦੋਂ ਉਹਨੂੰ ਮਤਲਬ ਪੰਜਾਬ ਦੇ ਪਾਣੀਆਂ ਦਾ ਰਾਖੇ ਦਾ ਖਿਤਾਬ ਦਿੱਤਾ, ਪੰਜਾਬ 'ਚ ਉਹਦੀ ਬੱਲੇ ਬੱਲੇ ਹੋਈ।
ਜੀ। ਜੀ।
ਅਤੇ ਉਹਦੀ ਬੱਲੇ ਬੱਲੇ ਦੇ ਵਿਰੋਧ 'ਚ ਇਹਨਾਂ ਨੇ ਕਿਹਾ ਕਿ ਨਹੀਂ, ਇੱਥੇ ਗੱਲ ਨਹੀਂ ਮੁੱਕਦੀ, ਗੱਲ ਮੁੱਕਦੀ ਆ ਕਿ ਅਸੀਂ ਸਾਰੇ ਸਮਝੌਤੇ ਰੱਦ ਕਰੀਏ।
ਜੀ।
ਗੱਲ ਠੀਕ ਹੈ ਕਿ ਪੰਜਾਬ ਕੋਲ ਜੇ ਫਾਲਤੂ ਪਾਣੀ ਹੈ ਨਹੀਂ ਤਾਂ ਉਹ ਕਿਉਂ ਪਾਣੀ ਸਾਡਾ ਇੰਨਾ ਉਹਨਾਂ ਨੂੰ ਜਾ ਰਿਹਾ।
ਜੀ।
ਪਰੰਤੂ ਗੱਲ ਇਹ ਆ ਕਿ ਸਾਡੀ ਇੱਛਾ ਸ਼ਕਤੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੈ ਜਿਹੜੀ ਉਹ ਦ੍ਰਿੜ ਨਹੀਂ ਹੈ।
ਹਾਂਜੀ।
ਅਸੀਂ ਅੰਦਰੋਂ ਅੰਦਰੀ ਸਮਝੌਤੇ ਨੇ, ਚਾਹੇ ਉਹ ਸੱਤਾ ਲਈ ਕਰ ਲਈਏ, ਚਾਹੇ ਅਸੀਂ ਉਹ ਪੈਸੇ ਲਈ ਕਰ ਲਈਏ, ਚਾਹੇ ਕਿਸੇ, ਕਿਉਂਕਿ ਹੁਣ ਜੇ ਐਸ ਵਾਈ ਐਲ ਜਿਹੜੀ ਸਤਲੁਜ ਜਮਨਾ ਲਿੰਕ ਨਹਿਰ ਦੀ ਅਸੀਂ ਗੱਲ ਕਰਦੇ ਹਾਂ ਅਤੇ ਉਹਦੇ ਲਈ ਜੇ ਸਭ ਤੋਂ ਪਹਿਲਾਂ ਪੈਸੇ ਲਏ ਆ ਤਾਂ ਬਾਦਲ ਨੇ ਲਏ ਆ।
ਜੀ।
ਚੌਟਾਲਿਆਂ, ਜਦੋਂ ਚੌਟਾਲਿਆਂ ਦੀ ਹਰਿਆਣੇ 'ਚ ਸਰਕਾਰ ਸੀ ਅਤੇ ਉਹਦੇ ਲਈ ਜੇ ਪੈਸੇ ਲਏ ਆ ਉਸ ਨਹਿਰ ਨੂੰ ਬਣਾਉਣ ਲਈ ਤੇ ਸਭ ਤੋਂ ਪਹਿਲਾਂ ਇਹਨਾਂ ਨੇ ਬਾਦਲਾਂ ਨੇ ਲਏ ਆ।
ਜੀ।
ਸੋ ਇਹ ਜਿਹੜੀ ਇਹਨਾਂ ਦੀ ਕਹਿਣੀ ਤੇ ਕਥਨੀ ਆ ਜਿਹੜੀ, ਉਹ ਸਾ ਰਾਜਸੀ ਜਿਹੜੇ ਆਗੂ ਹੁੰਦੇ ਆ, ਜਿਹੜੀਆਂ ਸਿਆਸੀ ਧਿਰਾਂ ਹੁੰਦੀਆਂ ਨੇ, ਬਹੁਤ ਵੱਡਾ ਅੰਤਰ ਹੁੰਦਾ। ਸੋ ਅੱਜ ਬੇਸ਼ੱਕ ਜੋ ਮਰਜ਼ੀ ਆ, ਪਰੰਤੂ ਇਹ ਗੱਲ ਸਾਫ਼ ਹੋ ਗਈ ਕਿ ਬਾਦਲ ਕੇ ਨੇ ਜਿਹੜੇ ਇਸ ਵੇਲੇ ਅੱਜ ਦੀ ਵਰਤਮਾਨ ਪਰਿਸਥਿਤੀ 'ਚ ਉਹ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਮੂੰਹ ਜ਼ਬਾਨੀ ਤਾਂ ਬਹੁਤ ਕੁਝ ਕਹਿੰਦੇ ਨੇ, ਪਰੰਤੂ ਸੱਚੇ ਮਨੋਂ, ਅੰਦਰਲੇ ਮਨੋਂ ਗੰਭੀਰ ਨਹੀਂ।
ਹਾਂਜੀ। ਜੀ। ਅੱਜ ਇੱਕ ਚੰਗੀ ਖਬਰ ਮਿਲ ਰਹੀ ਹੈ ਕਿ ਪ੍ਰੋਫੈਸਰ ਭੁੱਲਰ ਨੂੰ ਟਾਂਡਾ ਕੇਸ ਦੇ ਵਿੱਚ ਜ਼ਮਾਨਤ ਮਿਲ ਗਈ ਹੈ। ਉਹਨਾਂ ਦੀ ਰਿਹਾਈ ਦੇ ਸਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਜਿਸ ਦਿਨ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਦਿੱਲੀ ਦੀ ਜੇਲ੍ਹ ਤੋਂ ਸ਼ਿਫਟ ਕੀਤਾ ਗਿਆ ਸੀ, ਪੰਜਾਬ ਲਿਆਂਦਾ ਗਿਆ ਸੀ ਅੰਮ੍ਰਿਤਸਰ, ਉਸ ਦਿਨ ਬੜੀ ਵੱਡੀ ਉਮੀਦ ਸੀ ਕਿ ਉਹਨਾਂ ਦੀ ਪਰੋਲ ਤੇ ਰਿਹਾਈ ਹੈ ਜਿਹੜੀ ਉਹ ਬਹੁਤ ਜਲਦੀ ਹੋ ਜਾਊਗੀ।
ਹਾਂਜੀ। ਹਾਂਜੀ।
ਪਰੰਤੂ ਉਸ ਤੋਂ ਬਾਅਦ ਬਾਦਲ ਸਰਕਾਰ ਆ ਜਿਹੜੀ ਉਹ ਪਿੱਛਲਖੁਰੀ ਮੁੜ ਗਈ ਅਤੇ ਉਹਨਾਂ ਨੇ ਬਹਾਨੇ ਸੀ ਜਿਹੜੇ ਉਹ ਕੱਢਣੇ ਸ਼ੁਰੂ ਕਰ ਦਿੱਤੇ ਕਿ ਪ੍ਰੋਫੈਸਰ ਭੁੱਲਰ 'ਤੇ ਇੱਕ ਗੁੜਗਾਉਂ ਕੇਸ ਹੈ ਜੀ, ਇੱਕ ਉੱਥੇ ਬਟਾਲੇ ਕੇਸ ਹੈ ਜੀ, ਉਹਨਾਂ ਦੇ ਕੋਈ ਕੇਸ ਪੈਂਡਿੰਗ ਨੇ, ਜਦੋਂ ਤੱਕ ਇਹਨਾਂ ਕੇਸਾਂ ਦਾ ਨਿਪਟਾਰਾ ਨਹੀਂ ਹੁੰਦਾ ਉਦੋਂ ਤੱਕ ਉਹਨਾਂ ਨੂੰ ਪਰੋਲ 'ਤੇ ਰਿਹਾਈ ਨਹੀਂ ਮਿਲ ਸਕਦੀ।
ਜੀ।
ਉਹ ਇੱਕੀ ਸਾਲਾਂ ਬਾਅਦ ਇਹ ਜਿਹੜਾ ਟਾਡਾ ਵਾਲਾ ਕੇਸ ਸੀਗਾ ਉਹਦਾ ਵੀ ਚਲਾਨ ਪੇਸ਼ ਕਰਤਾ।
ਜੀ। ਹਾਂਜੀ।
ਸੋ ਹੁਣ ਕੋਰਟ ਨੇ ਉਹਨਾਂ ਦੀ ਇਸ 'ਤੇ ਜ਼ਮਾਨਤ ਲੈ ਲਈ ਆ ਅਤੇ ਇਸ ਤੋਂ ਬਾਅਦ ਜਿਹੜਾ ਮਤਲਬ ਸਰਕਾਰ ਦਾ ਇੱਕ ਬਹਾਨਾ ਸੀ ਉਹ ਖਤਮ ਹੋ ਗਿਆ, ਪਰੰਤੂ ਜਿਹੜੇ ਦੂਜੇ ਬਹਾਨੇ ਨੇ ਹਾਲੇ ਗੁੜਗਾਉਂ ਵਾਲੇ ਅਤੇ ਬਟਾਲੇ ਵਾਲੇ ਉਹ ਬਰਾਬਰ ਖੜ੍ਹੇ ਨੇ ਅਤੇ ਆਉਣ ਵਾਲੇ ਦਿਨਾਂ 'ਚ ਕਿਉਂਕਿ ਚੋਣਾਂ ਵੀ ਨੇੜੇ ਨੇ, ਸਰਕਾਰ ਅੰਦਰਲੇ ਮਨੋਂ ਕੀ ਸੋਚਦੀ ਆ ਸਾਰਾ ਕੁਛ ਉਹਦੇ 'ਤੇ ਮਤਲਬ ਨਿਰਭਰ ਕਰਦਾ ਕਿ ਸਰਕਾਰ ਪ੍ਰੋਫੈਸਰ ਭੁੱਲਰ ਨੂੰ ਰਿਹਾ ਕਰਕੇ ਸਿੱਖ ਮਨਾਂ ਦੇ ਵਿੱਚ ਕੋਈ ਆਪਣੇ ਪ੍ਰਤੀ ਹਮਦਰਦੀ ਆ ਜਿਹੜੀ ਉਹ ਜਿੱਤਣਾ ਹੁਣ ਅੱਜ ਦੀ ਤਰੀਕ ਦੇ ਵਿੱਚ ਲੱਗਦਾ ਕਿ ਉਹ ਕਿਤੇ ਨਾ ਕਿਤੇ ਇਸ ਪਾਸੇ ਸੋਚਣਾ ਉਹਨੇ ਸ਼ੁਰੂ ਕੀਤਾ ਹੋਇਆ।
ਜੀ। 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 ਹਾਂਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇੱਕ ਅਦਾਲਤ ਦਾ ਜਿਹੜਾ ਇੱਕ ਫੈਸਲਾ ਆਇਆ ਉਹਦੇ ਨਾਲ ਜਿਹੜਾ ਸਰਕਾਰ ਦਾ ਇੱਕ ਬਹਾਨਾ ਸੀ, ਜਿਹੜਾ ਵੱਡਾ ਬਹਾਨਾ ਬਣਾਇਆ ਸੀ, ਉਹ ਖਤਮ ਹੋ ਗਿਆ।
ਜੀ। ਜੀ।
ਸੋ ਹੁਣ ਜਿਹੜੀ ਮਤਲਬ ਗੇਂਦ ਆ ਉਹ ਪੂਰੀ ਤਰ੍ਹਾਂ ਸਰਕਾਰ ਦੇ ਪਾਲੇ 'ਚ ਆ ਅਤੇ ਸਰਕਾਰ ਦੀ ਨੀਤ ਅਤੇ ਨੀਤੀ ਆ ਜਿਹੜੀ ਉਹੀ ਨਿਰਭਰ ਕਰੂਗੀ ਕਿ ਪ੍ਰੋਫੈਸਰ ਭੁੱਲਰ ਆ ਜਿਹੜੇ ਉਹ ਕਦੋਂ ਪੈਰੋਲ 'ਤੇ ਬਾਹਰ ਆਉਂਦੇ ਨੇ।
ਜੀ। ਜਦੋਂ ਬਾਦਲਕਿਆਂ ਨੇ ਕੇਂਦਰ ਅੱਗੇ ਪੰਜਾਬ ਨੂੰ ਗਹਿਣੇ ਰੱਖ ਦਿੱਤਾ ਮੰਤਰੀ ਮੰਡਲ ਦੀਆਂ ਕੁਰਸੀਆਂ ਲੈਣ ਲਈ, ਤੇ ਫਿਰ ਪੰਜਾਬ ਨੂੰ ਹੱਕ ਕਦੋਂ ਮਿਲਣੇ ਹਨ? ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।